ਇਹ ਹਲਕਾ ਬਟਾਲਾ ਤੋਂ ਅਮਨ ਸ਼ੇਰ ਸਿੰਘ ਕਲਸੀ ਜਿਹੜੇ ਨੇ ਐਮਐਲਏ ਨੇ, ਪਤਾ ਲੱਗਾ ਵੀ ਇਹਨਾਂ ਦੀ ਗੱਡੀ ਨੂੰ ਮੰਤਰੀ ਵਾਲੀ ਝੰਡੀ ਲੱਗ ਸਕਦੀ ਹੈ।
ਸੁਪਰੀਮੋ ਜਿਹੜੇ ਨੇ ਉਹ ਜੇਲ੍ਹ 'ਚ ਨੇ, ਜੇਲ੍ਹ ਵਿੱਚ ਉਹ ਮੰਤਰੀ ਪਦ ਸ਼ਾਇਦ ਨਾ ਦੇ।
ਕੱਲ੍ਹ ਨੂੰ ਕਿਤੇ ਐਕਸਾਈਜ਼ ਐਂਡ ਟੈਕਸੇਸ਼ਨ ਮਿਲ ਗਿਆ ਤੇ ਫਿਰ ਜਿਹੜੇ ਮਤਲਬ ਸ਼ਰਾਬ ਦੇ ਠੇਕੇਦਾਰ ਆ, ਉਹਨਾਂ ਦੀਆਂ ਵੀ ਧੜਕਣਾਂ ਤੇਜ਼ ਹੋ ਸਕਦੀਆਂ।
ਪੱਪੂ ਜੈਂਤੀਪੁਰੇ ਹੋ ਰਹੇ ਆ ਜੀ, ਤੁਸੀਂ ਤੁਸੀਂ ਨਾਂ ਲੈਣੇ ਸਾਰੇ ਕੋਲ ਡਰਦੇ ਹੋ, ਉਹ ਹਵਾ ਥੋੜਾ ਖਾ ਥੋੜਾ ਜਾਣਗੇ ਕਿਸੇ ਨੂੰ। ਬਦਨਾਮ ਹੋਏ ਤਾਂ ਕਿਆ ਨਾਮ ਤੋਂ ਹੁਆ, ਲੇਕਿਨ ਇਹ ਵਾਕਈ ਬਦਨਾਮ ਹੋਇਆ। ਇਹ ਦੇਤੀ ਉਹਨਾਂ ਦਾ ਤੇ ਪੱਖੋਗੇ ਜੀ ਸੱਤਿਆਨਾਸ ਬਾਦਲ ਸਾਹਿਬ ਨੇ ਕਰਤਾ, ਨਾ ਉਧਰ ਦੀ ਰਹੀ ਨਾ ਘਰ ਦੀ ਨਾ ਘਾਟ ਦੀ ਰਹੀ, ਉਹਦਾ ਵੀ ਹਾਲ ਇੰਨਾ ਮਾੜਾ ਹੋਇਆ।
Vishav TV ਤੇ ਆਪ ਸਭ ਦਾ ਸਵਾਗਤ ਹੈ ਜੀ। ਮੈਂ ਬਲਵਿੰਦਰ ਸਿੰਘ ਪੱਖੋਕੇ ਔਰ ਮੇਰੇ ਨਾਲ ਨੇ ਸੀਨੀਅਰ ਜਰਨਲਿਸਟ ਸੈਂਡੀ ਗਿੱਲ ਜੀ। ਅੱਜ ਦਾ ਸਾਡਾ ਵਿਸ਼ਾ ਹੈ ਜਲੰਧਰ ਜਿਮਨੀ ਚੋਣ। ਵੈਸੇ ਤੇ Vishav T V ਤੇ ਗਿੱਲ ਸਾਹਿਬ ਨੇ ਪਹਿਲਾਂ ਹੀ ਇੱਕ ਤਰਤੀਬ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਸੀ ਵੀ ਜਿਹਦੇ 'ਚ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਇੱਕ ਨੰਬਰ ਤੇ ਆਮ ਆਦਮੀ ਪਾਰਟੀ, ਦੂਸਰੇ ਤੀਸਰੇ ਤੇ ਕੌਣ, ਉਹਦਾ ਵੇਰਵਾ ਸਾਰਾ ਤੁਸੀਂ ਪਹਿਲਾਂ ਸੁਣ ਚੁੱਕੇ ਹੋ। ਤੇ ਕਾਫੀ ਹੱਦ ਤੱਕ ਉਸੇ ਪੈਟਰਨ ਦੇ ਉੱਤੇ ਜਿਹੜਾ ਵਾ ਰਿਜ਼ਲਟ ਅਜੇ ਫਾਈਨਲ ਤੇ ਨਹੀਂ ਹੋਏ, ਪਰ ਉਸੇ ਤਰਤੀਬ ਦੇ ਨਾਲ ਜਿਹੜੀ ਆ ਉਹ ਲੜਾਈ ਨਜ਼ਰ ਆ ਰਹੀ ਆ। ਤੇ ਗਿੱਲ ਸਾਹਿਬ, ਸਭ ਤੋਂ ਪਹਿਲਾਂ ਤੇ ਜਿਮਨੀ ਚੋਣ ਦੀ ਗੱਲ ਹੀ ਕਰੀਏ ਭਈ ਤੁਹਾਨੂੰ ਤੇ ਐਉਂ ਲੱਗਦਾ ਸੀ ਜਿਵੇਂ ਪਹਿਲਾਂ ਹੀ ਕਿਤੇ ਕੋਈ ਆਕਾਸ਼ਵਾਣੀ ਹੋ ਗਈ, ਉਸੇ ਤਰਤੀਬ ਨਾਲ ਹੀ ਰਿਜ਼ਲਟ ਆ ਰਿਹਾ।
ਨਹੀਂ, ਵੇਖੋ ਪੱਖੋਕੇ ਜੀ, ਜਿਹੜੇ ਮੈਂ ਅੱਗੇ ਅਕਸਰ ਕਹਿੰਦਾ ਹੁੰਦਾ ਕਿ ਫੈਸਲੇ ਹਮੇਸ਼ਾ ਹਾਲਾਤਾਂ 'ਚੋਂ ਨਿਕਲਦੇ ਨੇ, ਤੇ ਉੱਥੇ ਜਿਸ ਤਰ੍ਹਾਂ ਦੇ ਹਾਲਾਤ ਸਿਆਸੀ ਤੌਰ ਤੇ ਸਿਰਜ ਦਿੱਤੇ ਗਏ ਸੀ, ਉਸ ਤੋਂ ਲੱਗ ਰਿਹਾ ਸੀ ਕਿ ਆਮ ਆਦਮੀ ਪਾਰਟੀ ਉੱਤੇ ਬਾਜੀ ਮਾਰ ਜਾਏਗੀ ਤੇ ਭਗਵੰਤ ਮਾਨ ਦੂਜਿਆਂ ਦੀ ਕਿਕਲੀ ਜਿਹੜੀ ਉਹ ਪਵਾ ਦੇਣਗੇ। ਅਸੀਂ ਪਹਿਲਾਂ ਹੀ ਦੱਸਿਆ ਸੀ ਕਿ ਇੱਕ ਨੰਬਰ ਤੇ ਆਮ ਆਦਮੀ ਪਾਰਟੀ ਰਹੇਗੀ, ਦੋ ਨੰਬਰ ਤੇ ਜਿਹੜਾ ਉਹ ਮੁਕਾਬਲਾ ਹੋਏਗਾ ਭਾਜਪਾ ਤੇ ਕਾਂਗਰਸ ਵਿੱਚ, ਤੇ ਠੀਕ ਇਦਾਂ ਹੀ ਟੱਕਰ ਚੱਲੀ ਤੇ ਵੋਟਾਂ ਦਾ ਵੀ ਬਹੁਤ ਥੋੜਾ ਫਰਕ ਉਹ ਦੋਵਾਂ 'ਚ। ਲੇਕਿਨ ਸਭ ਤੋਂ ਮਾੜੀ ਜਿਹੜੀ ਹਾਰ ਹੈ ਉਹ ਇਹਨਾਂ ਬਾਕੀ ਸਾਰੀ ਧਿਰਾਂ ਦੀ ਮੰਨੀ ਜਾ ਰਹੀ ਹੈ, ਕਿਉਂਕਿ ਇੱਥੋਂ ਪਿਆਰੇ ਦਰਸ਼ਕੋ ਆਮ ਆਦਮੀ ਪਾਰਟੀ ਧੱਕੇ ਨਾਲ ਸਰਕਾਰ ਨਾਲ ਜਿੱਤੀ, ਜਿੱਦਾਂ ਮਰਜ਼ੀ ਸਾਰੇ ਇਦਾਂ ਕਰਦੇ ਜਦੋਂ ਹਕੂਮਤਾਂ 'ਚ ਹੁੰਦੇ ਆ, ਜੇ ਇਹਨਾਂ ਕਰ ਲਿਆ ਹੋਏਗਾ ਤੇ ਕੋਈ ਬੜਾ ਵੱਖਰਾ ਕੰਮ ਨਹੀਂ ਕੀਤਾ ਹੈ ਨਾ, ਤੇ ਸਾਰੀਆਂ ਕਰਦੀਆਂ ਹਕੂਮਤਾਂ, ਇਹ ਕੋਈ ਵੱਡੀ ਗੱਲ ਨਹੀਂ। ਲੇਕਿਨ ਜਿੰਨੀ ਵੱਡੀ ਲੀਡ ਇੱਕ ਉੱਥੋਂ ਉਮੀਦਵਾਰ ਤਗੜੇ ਸੀ, ਉਹ ਭਾਜਪਾ 'ਚ ਵੀ ਰਹੇ ਸੀ, ਭਗਤ ਚੂਨੀ ਲਾਲ ਹੋਰਾਂ ਦਾ ਅਕਸ਼ ਵਧੀਆ ਸੀ, ਉਹਨਾਂ ਦੇ ਅੱਗੋਂ ਬੇਟੇ ਮਹਿੰਦਰ ਭਗਤ ਉਹ ਵੀ ਵਧੀਆ ਅਕਸ਼ ਦੇ ਮਾਲਕ ਸੀ, ਉਹਨਾਂ ਨੂੰ ਉਹਦਾ ਬੜਾ ਵੱਡਾ ਐਡਵਾਂਟੇਜ ਮਿਲਿਆ। ਤੇ ਸਭ ਤੋਂ ਵੱਡੀ ਗੱਲ ਆ ਕਿ ਇਹ ਮਹਿੰਦਰ ਭਗਤ ਦੇ ਜਿਹੜਾ ਨਾਲ ਸੀ ਉਹ ਪੂਰਾ ਪੂਰੀ ਹਕੂਮਤ ਲੜ ਰਹੀ ਸੀ, ਤਾਣਾ ਬਾਣਾ ਸਾਰਾ ਉਹਨਾਂ ਦੇ ਨਾਲ ਸੀ, ਤੇ ਦੂਜੇ ਬੰਨੇ ਜਿਹੜੇ ਵੱਡੇ ਚਿਹਰੇ ਨੇ ਉਹ ਪਿੱਛੇ ਹਟ ਗਏ। ਤੇ ਕਾਂਗਰਸ ਦੇ ਬਹੁਤ ਵੱਡੇ ਜਿਹੜੇ ਚਿਹਰੇ ਪ੍ਰਧਾਨ ਥੋੜਾ ਬਹੁਤਾ ਉੱਥੇ ਨਜ਼ਰ ਆਏ, ਬਾਜਵਾ ਸਾਹਿਬ, ਪ੍ਰਤਾਪ ਸਿੰਘ ਬਾਜਵਾ ਤੇ ਪਤਾ ਨਹੀਂ ਕਿੱਥੇ ਗੋਟੀਆਂ ਫਿੱਟ ਕਰ ਰਹੇ ਨੇ, ਉਹ ਤੇ ਘੱਟ ਹੀ ਉੱਥੇ ਗਏ ਨੇ। ਤੇ ਕਾਂਗਰਸ ਨੇ ਵੀ ਉੱਥੇ ਬਹੁਤੇ ਦਿਲਚਸਪੀ ਨਹੀਂ ਦਿਖਾਈ ਤੇ ਨਾ ਹੀ ਜਿਹੜੀ ਬੀਜੇਪੀ ਨੇ ਵੀ ਬਹੁਤ ਉੱਥੇ ਕੀਤਾ।
ਜੀ
ਤੇ ਬੀਜੇਪੀ ਦੀ ਮੈਂ ਇਹ ਦੱਸਦਾ ਕਿ ਜਿਹੜਾ ਅੰਗੁਰਾਲ ਹੈ ਸੀਤਲ, ਉਹਦੇ ਬਾਰੇ ਕਹਾਵਤ ਬੜੀ ਵਧੀਆ, ਵੈਸੇ ਤੇ ਉਹ ਫਿੱਟ ਪੈਂਦੀ ਹੈ ਕਿ ਬਦਨਾਮ ਹੋਏ ਤਾਂ ਕਿਆ ਨਾਮ ਤੋਂ ਹੁਆ, ਲੇਕਿਨ ਇਹ ਵਾਕਈ ਬਦਨਾਮ ਹੋਇਆ, ਕਿਉਂਕਿ ਇਹ ਬਦਨਾਮ ਇਸ ਕਰਕੇ ਹੋ ਗਿਆ ਕਿ ਇਹਨੇ ਪਹਿਲਾਂ ਗਦਾਰੀ ਕੀਤੀ, ਪਾਰਟੀ ਬਦਲੀ, ਚੰਗਾ ਭਲਾ ਇਹ ਢਾਈ ਸਾਲ ਹੋਰ ਸੇਵਾ ਕਰ ਸਕਦਾ ਸੀ, ਇਹੋ ਜਿਹਾ ਇਲਾਕੇ ਨੂੰ ਬਣਾ ਸਕਦਾ ਸੀ ਜਿਹੜਾ ਪਛੜਿਆ ਸੀ ਬਹੁਤ, ਲੇਕਿਨ ਇਹਨੇ ਕੰਮ ਨਹੀਂ ਕੀਤਾ। ਖੈਰ ਉਹਦੀ ਮਰਜ਼ੀ, ਲੇਕਿਨ ਉਹਨੂੰ ਸਭ ਤੋਂ ਵੱਧ ਮੂੰਹ ਦੀ ਖਾਣੀ ਪਈ ਤੇ ਉਹ ਤੇ ਤੀਜੇ ਰਾਊਂਡ ਤੇ ਉੱਠ ਕੇ ਦੌੜ ਗਿਆ ਸੀ। ਹੁਣ ਅੱਗੇ ਆ ਗਿਆ ਕਾਂਗਰਸ। ਕਾਂਗਰਸ ਵੀ ਬੜਾ ਦਾਅਵਾ ਕਰ ਰਹੀ ਸੀ, ਲੇਕਿਨ ਉਹ ਵੀ ਬਹੁਤ ਵੱਡੇ ਫਰਕ ਨਾਲ ਪਿੱਛੇ ਰਹਿ ਗਈ ਤੇ ਅੱਧ ਤੋਂ ਵੀ ਪਿੱਛੇ ਆ, ਜਦ ਕਿ ਆਮ ਆਦਮੀ ਪਾਰਟੀ ਜਿਹੜੀ ਉਹ ਚਾਲੀ ਪਲੱਸ ਜਿਹੜੀ ਉਹ ਚੱਲ ਗਈ। ਹੁਣ ਜਿਹੜੇ ਤੀਜੇ ਸੀ ਜਿਨ੍ਹਾਂ ਦਾ ਪਹਿਲਾਂ ਕਿਆਸ ਲੱਗ ਰਿਹਾ ਸੀ, ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਨਾਲ ਬਸਪਾ ਦਾ ਜਿਹੜਾ ਉਮੀਦਵਾਰ ਉਹਨਾਂ ਹਮਾਇਤ ਦੇਤੀ, ਖਰੇ ਬਿਨਾਂ ਮੰਗੇ ਦੇਤੀ, ਉਹਨਾਂ ਦਾ ਤੇ ਪੱਖੋਗੇ ਜੀ ਸੱਤਿਆਨਾਸ ਬਾਦਲ ਸਾਹਿਬ ਨੇ ਕਰਤਾ, ਹਜ਼ਾਰ ਵੋਟ ਨਹੀਂ ਪਈ ਇਹਦੀ।
ਜ਼ਮਾਨਤਾਂ ਜ਼ਬਤ।
ਉਹ ਜ਼ਮਾਨਤਾਂ ਤੇ ਬੁਰੀ ਬੁਰੀ ਤਰ੍ਹਾਂ ਜ਼ਬਤ ਆ। ਮੇਰਾ ਖਿਆਲ ਹੈ ਵੀ ਇਸ ਤੋਂ ਵੱਧ ਫਜੀਅਤ, ਇਸ ਤੋਂ ਵੱਧ ਨਿਕੰਮਾਪਨ ਤੇ ਇਸ ਤੋਂ ਵੱਧ ਜਿਹੜੀ ਬੇਇੱਜ਼ਤੀ ਹੈ ਸ਼ਾਇਦ ਅਕਾਲੀ ਦਲ ਦੀ ਕਦੀ ਨਾ ਹੋਈ ਹੋਵੇ। ਤੇ ਜਿਹੜੀ ਬੀਬੀ ਸਰਜੀਤ ਕੌਰ ਹੈ ਉਹਨੂੰ ਬਹੁਤੀ ਸਿਆਣਪ ਮਾਰ ਗਈ ਤੇ ਲਾਲਚ ਮਾਰ ਗਿਆ। ਜੇ ਉਹ ਭਗਵੰਤ ਮਾਨ ਹੁਣਾਂ ਦੀ ਪਾਰਟੀ 'ਚ ਚੱਲ ਗਈ ਸੀ ਤੇ ਫਿਰ ਉਹਨੂੰ ਉੱਥੇ ਰਹਿਣਾ ਚਾਹੀਦਾ ਸੀ, ਫਿਰ ਵਾਪਸ ਨਹੀਂ ਆਉਣਾ ਚਾਹੀਦਾ, ਨਾ ਉੱਧਰ ਦੀ ਰਹੀ, ਨਾ ਘਰ ਦੀ, ਨਾ ਘਾਟ ਦੀ ਰਹੀ, ਉਹਦਾ ਵੀ ਹਾਲ ਇੰਨਾ ਮਾੜਾ ਹੋਇਆ।
ਅੱਛਾ, ਜਲੰਧਰ ਦੀ ਜਿਮਨੀ ਚੋਣ ਦੇ ਵਿੱਚ ਏਡੀ ਸ਼ਾਨਦਾਰ ਜਿੱਤ ਜਿਹੜੀ ਦਰਜ ਕੀਤੀ ਆ ਆਮ ਆਦਮੀ ਪਾਰਟੀ, ਕਿਤੇ ਨਾ ਕਿਤੇ ਬਾਕੀ ਹਲਕਿਆਂ 'ਚ ਵੀ ਜਿੱਥੇ ਜਿਮਨੀ ਚੋਣਾਂ ਹੋਣੀਆਂ, ਮੈਨੂੰ ਲੱਗਦਾ ਉੱਥੇ ਵੀ ਵਿਰੋਧੀਆਂ ਦੀਆਂ ਧੜਕਣਾਂ ਤੇਜ਼ ਹੋ ਗਈਆਂ ਹੋਣਗੀਆਂ, ਔਰ ਕਿਤੇ ਨਾ ਕਿਤੇ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਉੱਥੇ ਇਲੈਕਸ਼ਨ ਲੜਨਗੇ ਉਹ ਤੇ ਸੱਚੀ ਮੁੱਚੀ ਫਿਰ ਬਾਗੀਆਂ ਪਾਉਂਦੇ ਹੋਣੇ ਆ।
ਤੇ ਵੇਖੋ ਜਦੋਂ
ਵੀ ਇਹਨਾਂ ਉਹ ਸਮਝਦੇ ਆ ਵੀ ਲੋਕਾਂ ਦਾ ਵਿਸ਼ਵਾਸ ਅਜੇ ਹੈਗਾ ਆਮ ਆਦਮੀ ਪਾਰਟੀ 'ਚ, ਭਰੋਸਾ ਪ੍ਰਗਟ ਉਹਨਾਂ ਨੇ ਕੀਤਾ ਵਾ।
ਵੇਖੋ ਡਿਪੈਂਡ ਪੱਖੋਕੇ ਜੀ ਬਹੁਤ ਵੱਡਾ ਜਿਹੜਾ ਕਰਦਾ ਉਹ ਇਸ ਗੱਲ ਤੇ ਮੁਨੱਸਰ ਆ ਕਿ ਕੈਂਡੀਡੇਟ ਕਿਸ ਤਰ੍ਹਾਂ ਦੇ ਹੁੰਦੇ ਨੇ।
ਜੀ
ਇੱਥੇ ਕੈਂਡੀਡੇਟ ਸਟਰੋਂਗ ਸੀ, ਭਾਵੇਂ ਉਹਨਾਂ ਵੀ ਦਲ ਬਦਲੂ ਸਨ, ਭਗਤ ਮਹਿੰਦਰ ਹੋਰੀ ਵੀ ਪਹਿਲਾਂ ਬੀਜੇਪੀ 'ਚ ਤੇ ਉਧਰੋਂ ਫਿਰ ਬਾਅਦ 'ਚ ਉਹਨਾਂ ਨੇ ਆਪਣੀ ਪਾਰਟੀ ਬਣਾਈ, ਫਿਰ ਉਹ ਆਮ ਆਦਮੀ ਪਾਰਟੀ ਵਿੱਚ ਆ ਗਏ ਤੇ ਹੈ ਉਹ ਵੀ ਦਲ ਬਦਲੂ, ਲੇਕਿਨ ਉਹ ਚਿਹਰਾ ਵੱਡਾ ਸੀ ਅਤੇ ਸਾਫ਼ ਅਕਸ਼ ਵਾਲੇ ਸੀ, ਇਸ ਕਰਕੇ ਉਹਨਾਂ ਤੇ ਲੋਕਾਂ ਨੇ ਗੁਣਾ ਪਾ ਦਿੱਤਾ।
ਜੀ
ਬਾਕੀ ਥਾਵਾਂ ਤੇ ਵੇਖਿਆ ਜਾਏਗਾ ਚਿਹਰੇ ਕਿੱਦਾਂ ਦੇ ਨੇ, ਲੇਕਿਨ ਉਹ ਚਾਰ ਹੋਣੀਆਂ ਨੇ ਇਲੈਕਸ਼ਨਾਂ, ਚਾਰ ਵਿੱਚ ਵੰਡ ਕੇ ਮੁੱਖ ਮੰਤਰੀ ਹੁਣ ਤੇ ਇੱਥੇ ਆਣ ਕੇ ਪੱਕਾ ਬਹਿ ਗਏ ਸਾਰੇ ਪਰਿਵਾਰ ਸਮੇਤ, ਉੱਥੇ ਵੰਡ ਕੇ ਜਾਣਾ ਪੈਣਾ। ਉਹ ਮੁਕਾਬਲੇ ਬੜੇ ਸਖਤ ਹੋਣਗੇ, ਆਉਣ ਵਾਲੇ ਦਿਨਾਂ 'ਚ ਜਲਦ ਵੇਖਣ ਨੂੰ ਉਹ ਮਿਲ ਸਕਦੇ।
ਅੱਛਾ, ਕਿਤੇ ਨਾ ਕਿਤੇ ਮੰਤਰੀ ਮੰਡਲ ਦੇ ਵਿੱਚ ਵੀ ਕੁਝ ਫੇਰ ਬਦਲ ਦੀ ਸੰਭਾਵਨਾ ਜਿਹੜੀ ਆ।
ਹਾਂਜੀ, ਬਿਲਕੁਲ ਕਲੀਅਰ ਗੱਲ ਆ ਕਿ ਇਸ ਜਿਮਨੀ ਚੋਣ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਇਹ ਗੱਲ ਕਹੀ ਸੀ ਕਿ ਤੁਸੀਂ ਇਹਨੂੰ ਵਿਧਾਨ ਸਭਾ ਦੀਆਂ ਪੌੜੀਆਂ ਚੜਵਾਓ ਭਗਤ ਹੋਰਾਂ ਨੂੰ, ਤੇ ਉਤਲੀਆਂ ਪੌੜੀਆਂ ਜਿਹੜੀਆਂ ਮੈਂ ਚੜਵਾ ਦਾਂਗਾ। ਸਿੱਧਾ ਸਿੱਧਾ ਉਹਨਾਂ ਦੇ ਸੰਕੇਤ ਸੀ ਕਿ ਮੈਂ ਇਹਨਾਂ ਨੂੰ ਕੈਬਨਿਟ ਮੰਤਰੀ ਬਣਵਾ ਦਾਂਗਾ। ਤੇ ਉਹ ਉਹਨਾਂ ਦੇ ਕੋਲ ਹੈ ਮਹਿਕਮੇ ਵੈਸੇ ਵੀ ਖਾਲੀ ਹੋਏ ਨੇ, ਮੰਤਰੀ ਮੰਡਲ 'ਚ ਵਿਸਤਾਰ ਵੀ ਹੋਣਾ ਤੇ ਉਹ ਕਿਸੇ ਵੇਲੇ ਵੀ ਸੰਭਵ ਹੈ। ਹਾਲਾਂਕਿ ਇਹ ਵੀ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਦੇ ਸੂਤਰ ਜਿਹੜੀ ਅੰਦਰੂਨੀ ਗੱਲ ਸਾਨੂੰ Vishav TV ਨੂੰ ਪਤਾ ਲੱਗੀ ਹੈ, ਉਹਦੇ 'ਚ ਇਹ ਆ ਕਿ ਉਹ ਹੋ ਸਕਦਾ ਕਿ ਚਾਰ ਜਿਮਨੀ ਇਲੈਕਸ਼ਨ ਤੋਂ ਬਾਅਦ ਜਿਹੜਾ ਉਹ ਮੰਤਰੀ ਬਣਾਉਣ, ਕਿਉਂਕਿ ਉਹਦੇ ਵਿੱਚ ਇਹ ਆ ਕਿ ਇੱਕ ਤੇ ਉਹਨਾਂ ਨੂੰ ਉਹਦਾ ਫਾਇਦਾ ਮਿਲ ਜਾਏਗਾ ਕਿ ਜੇ ਮੰਤਰੀ ਪਦ ਲੇਟ ਕਰਦੇ ਨੇ ਤੇ ਫਿਰ ਉਹ ਜਿਹੜੇ ਬੰਦੇ ਸਾਰੇ ਨੇ ਐਮ ਐਲ ਏ ਜਿਹੜੇ ਚਾਹਵਾਨ ਨੇ ਜਾਂ ਦੂਜੇ ਤੀਜੇ ਨੇ, ਉਹ ਬਹੁਤ ਅੱਡੀ ਚੋਟੀ ਦਾ ਜ਼ੋਰ ਲਾਉਣਗੇ ਉਹਨਾਂ ਹਲਕਿਆਂ ਵਿੱਚ ਜਾ ਕੇ।
ਜੀ
ਤੇ ਹੋ ਸਕਦਾ ਇਹ ਵੀ ਇੱਕ ਪਹਿਲਾਂ ਉਹਨਾਂ ਸਟੇਟਮੈਂਟ ਜ਼ਰੂਰ ਆਮ ਆਦਮੀ ਪਾਰਟੀ ਨੇ ਦਿੱਤੀ ਹੈ ਕਿ ਹਾਲ ਦੀ ਘੜੀ ਆਈ ਕੋਈ ਵਿਸਤਾਰ ਨਹੀਂ ਕਰ ਰਹੇ, ਲੇਕਿਨ ਲੀਡਰਾਂ ਦੀਆਂ ਸਟੇਟਮੈਂਟਾਂ ਇੱਦਾਂ ਹੁੰਦੀਆਂ, ਰਾਤ ਨੂੰ ਦਿੱਤੀ ਸਵੇਰੇ ਕੁਛ ਹੁੰਦੀ ਹੈ, ਇਹਦੇ 'ਚ ਕੋਈ ਬਹੁਤਾ ਵਜ਼ਨ ਨਹੀਂ। ਹਾਂ, ਇੰਨਾ ਜ਼ਰੂਰ ਹੈ ਕਿ ਉਹ ਇਹਨਾਂ ਸੰਭਾਵਨਾਵਾਂ ਨੂੰ ਸਾਹਮਣੇ ਰੱਖ ਕੇ ਕਿ ਜਾਂ ਚਾਰ ਅਗਲੀਆਂ ਜਿਮਨੀ ਚੋਣਾਂ ਉਹਨਾਂ ਦੇ ਨਤੀਜੇ ਵੇਖ ਲਏ ਜਾਣ ਤੇ ਹੋ ਸਕਦਾ ਉਸ ਤੋਂ ਬਾਅਦ ਕਰਨ, ਤੇ ਵੀ ਹੋ ਸਕਦਾ ਕਿ ਐਸੇ ਹਫਤੇ ਜਾਂ ਅਗਲੇ ਹਫਤੇ, ਕਿਉਂਕਿ ਪੰਦਰਾਂ ਤਰੀਕ ਤੱਕ ਅਜੇ ਚੋਣ ਜਾਬਤਾ, ਰਿਜ਼ਲਟ ਤੋਂ ਬਾਅਦ ਪੰਜ ਦਿਨ ਤੱਕ ਹੁੰਦਾ ਤੇ ਪੰਦਰਾਂ ਨੂੰ ਚੋਣ ਜਾਬਤਾ ਖਤਮ ਹੋ ਜਾਣਾ, ਜਾਂ ਤੇ ਪੰਦਰਾਂ ਤੋਂ ਐਸੇ ਮਹੀਨੇ ਦੇ ਵਿੱਚ ਤੀਹ ਤੱਕ ਸ਼ਾਇਦ ਕਰ ਦੇਣ, ਨਹੀਂ ਤੇ ਫਿਰ ਹੋ ਸਕਦਾ ਕਿ ਉਹ ਜਿਹੜਾ ਇਲੈਕਸ਼ਨ ਤੋਂ ਚਾਰ ਇਲੈਕਸ਼ਨ ਤੋਂ ਬਾਅਦ।
ਜੀ ਬਿਲਕੁਲ ਜੀ, ਕਿਉਂਕਿ ਜਿਮਨੀ ਜਿਹੜੀਆਂ ਇਲੈਕਸ਼ਨਸ ਹੋਣੀਆਂ ਨੇ ਬਾਕੀ ਹਲਕਿਆਂ ਦੇ ਵਿੱਚ ਵੀ ਕਿਤੇ ਨਾ ਕਿਤੇ ਉੱਥੇ ਵੀ ਵੋਟਰਸ ਨੂੰ ਪ੍ਰਭਾਵਿਤ ਕਰਨ ਲਈ ਇਹ ਭਰੋਸਾ ਦਿੱਤਾ ਜਾ ਸਕਦਾ ਵੀ ਜਿਵੇਂ ਜਲੰਧਰ 'ਚ ਦਿੱਤਾ ਵੀ ਤੁਸੀਂ ਇਹਨਾਂ ਨੂੰ ਜਿਤਾਓ ਤੇ ਕੈਬਨਿਟ ਮਿਨਿਸਟਰ ਮੈਂ ਬਣਾ ਦਾਂਗਾ, ਉਹ ਤਰ੍ਹਾਂ ਦਾ ਭਰੋਸਾ ਕੱਲ੍ਹ ਨੂੰ ਉੱਥੇ ਵੀ ਦੇਣਾ ਦੀ ਸੰਭਾਵਨਾ ਨੂੰ ਰੱਦ ਨਹੀਂ ਕੀਤਾ ਜਾ ਸਕਦਾ। ਔਰ ਵਾਕਿਆ ਹੀ ਇਹ ਇੱਕ ਬੜਾ ਪੋਜ਼ੀਟਿਵ ਸਾਈਨ ਆ, ਜਿਮਨੀ ਇਲੈਕਸ਼ਨ ਜਲੰਧਰ ਵਾਲੀ ਰੂਲਿੰਗ ਪਾਰਟੀ ਵੱਲੋਂ ਜਿੱਤੀ ਜਾਣੀ ਔਰ ਦੂਸਰੇ ਹਲਕਿਆਂ ਦੇ ਵਿੱਚ ਵੀ ਵਿਰੋਧੀਆਂ ਦੀਆਂ ਧੜਕਣਾਂ ਹੁਣ ਤੇਜ਼, ਉਹਨਾਂ ਨੂੰ ਕਿਸ ਰਣਨੀਤੀ ਨਾਲ ਔਰ ਕਿਸ ਲੈਵਲ ਦੇ ਕੈਂਡੀਡੇਟ ਉਹਨਾਂ ਨੇ ਦੇਣੇ ਆ, ਉਹ ਇੱਕ ਵਾਰੀ ਇਹਦੇ ਤੇ ਬਿਲਕੁਲ ਮੁੜ ਚਰਚਾ ਕਰਨਗੇ। ਇਸ ਤੋਂ ਅੱਗੇ ਜਿਹੜੀ ਗੱਲ ਹੁਣ ਬੜੀ ਚਰਚਾ ਸੁਣਨ 'ਚ ਮਿਲ ਰਹੀ ਹੈ ਕਿ ਹਲਕਾ ਬਟਾਲਾ ਤੋਂ ਅਮਨ ਸ਼ੇਰ ਸਿੰਘ ਕਲਸੀ ਜਿਹੜੇ ਨੇ ਐਮ ਐਲ ਏ ਨੇ, ਪਤਾ ਲੱਗਾ ਵੀ ਇਹਨਾਂ ਦੀ ਗੱਡੀ ਨੂੰ ਮੰਤਰੀ ਵਾਲੀ ਝੰਡੀ ਲੱਗ ਸਕਦੀ ਹੈ।
ਹਾਂਜੀ, ਤੇ ਪੱਖੋਕੇ ਜੀ, ਇਹਦੀਆਂ ਬਿਲਕੁਲ ਚਰਚਾ ਜਿਹੜੀਆਂ ਨੇ ਚਰਮ ਸੀਮਾ ਤੇ ਨੇ, ਤੇ ਜਦੋਂ ਕੋਈ ਬਹੁਤ ਵੱਡੀ ਚਰਚਾ ਹੁੰਦੀ ਹੈ ਉਹਦੇ ਨਾਲ ਕੁਛ ਨਾ ਕੁਛ ਜ਼ਰੂਰ ਨਿਕਲਦਾ, ਤੇ ਗੱਲ ਫਿਰ ਉਹੀ ਆਉਂਦੀ ਹੈ ਕਿ ਮੰਤਰੀ ਮੰਡਲ ਦਾ ਵਿਸਥਾਰ ਕਦੋਂ ਹੁੰਦਾ, ਕੀ ਬਿਫੋਰ ਬਾਈ ਇਲੈਕਸ਼ਨ ਹੁੰਦਾ ਕਿ ਆਫਟਰ ਬਾਈ ਇਲੈਕਸ਼ਨ ਹੁੰਦਾ, ਕਿਉਂਕਿ ਅਜੇ ਉਹਦੇ 'ਚ ਦੋ ਤਿੰਨ ਮਹੀਨੇ ਹੈਗੇ ਨੇ, ਉਹ ਸਤੰਬਰ ਅਕਤੂਬਰ 'ਚ ਜਿਹੜੀਆਂ ਹੋਣੀਆਂ ਨੇ, ਤੇ ਇਸ ਕਰਕੇ ਅਜੇ ਫਿਲਹਾਲ ਦੀ ਘੜੀ ਜਿਹੜਾ ਇਹ ਜੇ ਤੇ ਤਾਜ਼ਾ ਤਾਜ਼ਾ ਉਹਨਾਂ ਨੇ ਕਰਤਾ, ਜਲੰਧਰ ਦੀ ਚੋਣ ਜਿੱਤਣ ਤੋਂ ਬਾਅਦ ਉਤਸ਼ਾਹਤ ਹੋ ਗਈ ਹੈ ਬਹੁਤ ਆਮ ਆਦਮੀ ਪਾਰਟੀ, ਝਾੜੂ ਇੱਕ ਵਾਰੀ ਫੇਰ ਸਾਰਿਆਂ ਤੇ ਚੱਲ ਗਿਆ।
ਠੀਕ ਹੈ, ਠੀਕ ਜੀ ਜੀ,
ਉਹ ਕਿੱਦਾਂ ਚੱਲਿਆ ਉਹ ਮਾਇਨੇ ਨਹੀਂ ਰੱਖਦਾ, ਚੱਲ ਗਿਆ ਮਤਲਬ ਚੱਲ ਗਿਆ।
ਠੀਕ
ਤੇ ਉਹ ਚੱਲਣ ਤੋਂ ਬਾਅਦ ਉਹਨਾਂ ਦਾ ਜਿੱਦਾਂ ਦਾ ਮੁਰਾਲ ਵਧਿਆ ਤੇ ਜਾਂ ਉਹਨਾਂ ਦਾ ਉਤਸ਼ਾਹ ਇੰਨਾ ਹਾਈ ਹੋ ਗਿਆ, ਤੇ ਉਹ ਹੋ ਸਕਦਾ ਹੈ ਵੀ ਉਹ ਤੱਤੇ ਘਾਹ ਅਨਾਉਂਸ ਕਰ ਦੇਣ, ਤੇ ਜੇ ਅਨਾਉਂਸ ਕਰਦੇ ਆ ਤੇ ਇਹਨਾਂ ਤੇ ਗੁਣਾ ਪੈਣ ਦੇ ਇਸ ਕਰਕੇ ਚਾਂਸ ਦੱਸੇ ਜਾ ਰਹੇ ਜਿਹੜੇ ਸੂਤਰ ਦੱਸਦੇ ਆ। ਵਿਧਾਨ ਸਭਾ ਚੋਣਾਂ ਹੋਈਆਂ ਸਨ, ਉਸ ਤੋਂ ਪਹਿਲਾਂ ਇਹ ਸਰਦਾਰ ਸੁੱਚਾ ਸਿੰਘ ਛੋਟੇਪੁਰ ਜਿਹੜੇ ਕਿ ਅਰਵਿੰਦ ਕੇਜਰੀਵਾਲ ਦੀਆਂ ਅੱਖਾਂ ਵਿੱਚ ਬਹੁਤ ਰੜਕਦੇ ਸਨ, ਤੇ ਉਹਨਾਂ ਨੇ ਕਿਹਾ ਸੀ ਸ਼ੈਰੀ ਕਲਸੀ ਨੂੰ ਕਿ ਜੇ ਤੂੰ ਛੋਟੇਪੁਰ ਨੂੰ ਕੱਕਾ ਹਰਾ ਦੇਣਾ ਨਾ ਤੇ ਮੰਤਰੀ ਤੈਨੂੰ ਮੈਂ ਬਣਾ ਦੂੰ।
ਠੀਕ
ਬੜੀ ਵੱਡੀ ਗੱਲ ਉਹ ਕਰ ਗਏ ਸੀ, ਤੇ ਉਹ ਵਾਅਦਾ ਜਿਹੜਾ ਅਜੇ ਉਹ ਪੈਂਡਿੰਗ ਪਿਆ ਵਾ ਤੇ ਉਹ ਵਾਅਦੇ ਦੇ ਪਟਾਰੇ ਵਿੱਚੋਂ ਸ਼ਾਇਦ ਇਹਨਾਂ ਦਾ ਨਾਂ ਜਿਹੜਾ ਨਿਕਲ ਆਏ। ਵੈਸੇ ਉਹਨਾਂ ਦੇ ਖੈਰ ਖਵਾਹ ਤੇ ਕਹਿ ਰਹੇ ਨੇ ਵੀ ਸਾਡੇ ਸਾਨੂੰ ਹਾਂ ਹੋ ਗਈ ਏ, ਹਰੀ ਝੰਡੀ ਲੱਗ ਜੇਗੀ, ਲੇਕਿਨ ਸਭ ਤੋਂ ਵੱਡੀ ਇਹ ਗੱਲ ਆ ਕਿ ਪਾਰਟੀ ਦੇ ਪ੍ਰਧਾਨ ਸੁਪਰੀਮੋ ਜਿਹੜੇ ਨੇ ਉਹ ਜੇਲ੍ਹ 'ਚ ਨੇ। ਜੇਲ੍ਹ ਵਿੱਚ ਉਹ ਮੰਤਰੀ ਪਦ ਸ਼ਾਇਦ ਨਾ ਦੇਣ, ਕਿਉਂਕਿ ਇਹ ਵੀ ਹੋ ਸਕਦਾ ਕਿ ਕਹਿਣ ਕਿ ਇੱਕ ਬੰਨੇ ਸਾਡਾ ਮੁਖੀ ਜੇਲ੍ਹ 'ਚ ਆ ਤੇ ਆਪਾਂ ਨਵੇਂ ਮੰਤਰੀ ਬਣਾ ਰਹੇ ਹਾਂ ਤੇ ਅਸੀਂ ਸਭ ਕੁਛ ਖੁਸ਼ੀਆਂ ਇੱਧਰ ਮਨਾ ਰਹੇ ਹਾਂ, ਤੇ ਹੋ ਸਕਦਾ ਇਹ ਇਹ ਵੀ ਇੱਕ ਕਾਰਨ ਬਣੇ ਡਿਲੇ ਹੋਣ ਦਾ। ਲੇਕਿਨ ਹਾਲ ਦੀ ਘੜੀ ਜਿਹੜੀ ਚਰਚਾ ਜ਼ਰੂਰ ਆ ਕਿ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਜਿਹੜੇ ਬਟਾਲੇ ਤੋਂ ਬੜਾ ਸ਼ਾਨਦਾਰ ਇਤਿਹਾਸ ਬਣਾ ਕੇ ਜਿੱਤੇ ਸਨ, ਉਹ ਭਾਵੇਂ ਲੋਕ ਸਭਾ ਚੋਣ ਜਿਹੜੀ ਉਹ ਹਾਰ ਗਏ ਨੇ, ਪਰ ਫਿਰ ਵੀ ਉਹਨੂੰ ਇੱਕ ਮਿਹਨਤੀ ਤੇ ਅਗਾਂਹ ਵਧੂ ਜਿਹੜਾ ਆਗੂ ਆਮ ਆਦਮੀ ਪਾਰਟੀ 'ਚ ਮੰਨਿਆ ਜਾਂਦਾ। ਤੇ ਇਹ ਵੀ ਜੱਗ ਚਰਚਾ ਜ਼ਾਹਿਰ ਆ ਕਿ ਉਹਨਾਂ ਦੀ ਪਾਰਟੀ ਵਿੱਚ ਅੱਛੀ ਪੈਠ ਹੈ, ਚੰਗੇ ਰਿਸ਼ਤੇ ਆ ਉਹਨਾਂ ਦੇ ਸਰਦਾਰ ਮਾਨ ਨਾਲ ਤੇ ਬਾਕੀ ਜਿਹੜੇ ਅਧਿਕਾਰੀ ਉਹਨਾਂ ਨਾਲ, ਇਸ ਕਰਕੇ ਉਹਨਾਂ ਤੇ ਗੁਣਾ ਪੈ ਸਕਦਾ। ਲੇਕਿਨ ਇੱਕ ਗੱਲ ਮੈਂ ਤੁਹਾਨੂੰ ਇੱਥੇ ਪੱਖੋਕੇ ਜੀ ਦੱਸਾਂ ਜੇਕਰ ਬਟਾਲੇ ਲਈ ਚੰਗੀ ਗੱਲ ਹੋਏਗੀ, ਸਭ ਤੋਂ ਵਧੀਆ ਗੱਲ ਇਹ ਆ ਕਿ ਬਟਾਲੇ ਨੂੰ ਜਦੋਂ ਹੁਣ ਜੇ ਮੰਤਰੀ ਬਣਦੇ ਆ ਤੇ ਬੜੇ ਚਿਰ ਬਾਅਦ ਇੱਦਾਂ ਹੋਏਗਾ ਵੀ ਉਹੀ ਸਰਕਾਰ ਤੇ ਉਹਦਾ ਹੀ ਮੰਤਰੀ ਬਣ ਜਾਣਾ।
ਜੀ,
ਬੜੇ ਇਹ ਬਟਾਲੇ ਦੇ ਚੰਗੇ ਭਾਗ ਹੋ ਸਕਦੇ। ਹੁਣ ਤੱਕ ਉਲਟ ਹੁੰਦਾ ਰਿਹਾ, ਜੇ ਸਾਹਨੀ ਸਾਹਿਬ ਦੀ ਸਰਕਾਰ ਹੁੰਦੀ ਸੇਖੜੀ ਜਿੱਤ ਜਾਂਦੇ, ਜੇ ਸੇਖੜੀ ਸਾਹਿਬ ਦੀ ਹੁੰਦੀ ਸਾਹਨੀ ਜਿੱਤ ਜਾਂਦੇ, ਇੱਦਾਂ ਵੀ ਵਿੱਚ ਬੜੇ ਵਾਰੀ ਹੋਇਆ।
ਆ ਅੱਛਾ, ਇਸ ਤੋਂ ਪਹਿਲਾਂ ਮਤਲਬ ਕੋਈ ਬਟਾਲੇ ਦੇ ਵਿੱਚ ਕੋਈ ਕਦੀ ਕੋਈ ਮਿਨਿਸਟਰ ਨਹੀਂ ਬਣਿਆ?
ਨਹੀਂ, ਮਿਨਿਸਟਰ ਮਿਨਿਸਟਰ ਜ਼ਰੂਰ ਬਣੇ ਪੱਖੋਕੇ ਜੀ, ਸੰਸਦੀ ਸਕੱਤਰ, ਚੀਫ ਪਾਰਲੀਮੈਂਟਰੀ ਸੈਕਟਰੀ ਜਿਹੜੇ ਨੇ ਉਹ ਰਹੇ ਨੇ ਅਸ਼ਵਨੀ ਸੇਖੜੀ ਜੀ, ਤੇ ਚੀਫ ਪਾਰਲੀਮੈਂਟ ਸੈਕਟਰੀ ਰਹੇ ਨੇ ਜਗਦੀਸ਼ ਸਾਹਨੀ ਕੈਬਨਿਟ ਮੰਤਰੀ ਉਹ ਬਿਲਕੁਲ ਨਹੀਂ ਕੋਈ ਬਣਿਆ, ਤੇ ਹੁਣ ਕੈਬਨਿਟ ਮੰਤਰੀ ਬਣਨ ਦੀ ਜਿਹੜੀ ਉਹ ਬੜੀ ਸੰਭਾਵਨਾ ਜਤਾਈ ਜਾ ਰਹੀ ਹੈ।
ਹੂੰ ਸੰਸਦੀ ਜੀ।
ਤੇ ਜੇ ਸ਼ੈਰੀ ਕਲਸੀ ਕੈਬਨਿਟ ਮੰਤਰੀ ਬਣ ਕੇ ਆਉਂਦੇ ਆ ਤੇ ਨਿਰਸੰਦੇਹ ਬਟਾਲੇ ਨੂੰ ਨਹੀਂ ਬਲਕਿ ਪੂਰੇ ਹਲਕੇ ਨੂੰ ਜਾਂ ਜ਼ਿਲ੍ਹੇ ਨੂੰ, ਪਿਛੜੇ ਗੁਰਦਾਸਪੁਰ ਸਭ ਤੋਂ ਜਿਹੜਾ ਬਾਰਡਰ ਏਰੀਆ, ਉਹ ਬੈਲਟ ਨੂੰ ਬੜੀ ਵੱਡੀ ਉਮੀਦ ਆਸ ਜਾਗ ਸਕਦੀ ਹੈ ਕਿ ਇਹ ਨੌਜਵਾਨ ਆਣ ਕੇ ਤੇ ਚੰਗਾ ਕੰਮ ਕਰੇਗਾ ਤੇ ਬਹੁਤ ਜ਼ਿਆਦਾ ਆਸਮੰਦ ਨੇ ਲੋਕ ਤੇ ਉਹਨਾਂ ਦੇ ਖੈਰ ਖੁਆਹ ਅਰਦਾਸ ਪ੍ਰੇਅਰ ਵੀ ਕਰ ਰਹੇ ਨੇ ਕਿ ਉਹਨਾਂ ਨੂੰ ਮੰਤਰੀ ਬਣਾ ਦਿੱਤਾ ਜਾਏ। ਬਾਕੀ ਇਹ ਅਜੇ ਤਰਦੀਆਂ ਤਰਦੀਆਂ ਸਾਰੀਆਂ ਗੱਲਾਂ ਨੇ, ਆਉਣ ਵਾਲੇ ਦਿਨਾਂ ਵਿੱਚ ਕਲੀਅਰ ਹੋਵੇਗਾ ਕਿ ਆਮ ਆਦਮੀ ਪਾਰਟੀ ਬਹੁਤ ਜਲਦ ਵਿਸਤਾਰ ਕਰਦੀ ਹੈ ਜਾਂ ਆਮ ਆਦਮੀ ਪਾਰਟੀ ਬਾਈ ਇਲੈਕਸ਼ਨਾਂ ਤੋਂ ਬਾਅਦ ਜਾਂ ਕੇਜਰੀਵਾਲ ਹੋਰਾਂ ਦੀ ਜ਼ਮਾਨਤ ਤੋਂ ਬਾਅਦ ਇਹ ਸਾਰਾ ਕੁਝ ਜਿਹੜਾ ਕਰਦੀ ਹੈ। ਕਿਉਂਕਿ ਹਾਲ ਦੀ ਘੜੀ ਜਿਹੜੇ ਜਿਹੜੇ ਵੀ ਅਹੁਦੇ ਖਾਲੀ ਹੁੰਦੇ ਨੇ ਉਹ ਦਰਸ਼ਕਾਂ ਨੂੰ ਦੱਸਦੀ ਹੈ ਕਿ ਇਹ ਸਾਰੇ ਦੇ ਸਾਰੇ ਜਿਹੜੇ ਕੈਬਨਿਟ ਮੰਤਰੀ ਜਾਂ ਦੂਜੇ ਮੰਤਰੀਆਂ ਦੇ ਹੁੰਦੇ, ਇਹ ਜਿੰਨੇ ਮਹਿਕਮੇ ਸਾਰੇ ਚਲੇ ਜਾਂਦੇ ਨੇ ਮੁੱਖ ਮੰਤਰੀ ਕੋਲ, ਤੇ ਮੁੱਖ ਮੰਤਰੀ ਕੋਲ ਅੱਗੇ ਹੀ ਬੜੇ ਵਾਧੂ ਵਿਭਾਗ ਪਏ ਨੇ, ਤੇ ਉਹ ਹੋ ਸਕਦਾ ਕਿ ਦੋ ਚਾਰ ਮੰਤਰੀ ਬਣਾਉਣ, ਉਹਨਾਂ ਦੋ ਚਾਰ ਵਿੱਚ ਸ਼ੈਰੀ ਕਲਸੀ ਦੀ ਕਿਸਮਤ ਦਾ ਪਤਾ ਲੱਗੇਗਾ।
ਠੀਕ।
ਜੇ ਪਰਮਾਤਮਾ ਨੇ ਚਾਹਿਆ ਜਾਂ ਪਾਰਟੀ ਨੇ ਚਾਹਿਆ ਤੇ ਫਿਰ ਉਹਨਾਂ ਦੇ ਨਾਂ ਤੇ ਗੁਣਾ ਜ਼ਰੂਰ ਪੈ ਸਕਦਾ।
ਹਾਂ ਬਿਲਕੁਲ ਜੀ, ਇਹ ਤੇ ਕਨਫਰਮ ਆ ਕਿ ਸ਼ੈਰੀ ਕਲਸੀ ਜੀ ਇਹ ਮਿਨਿਸਟਰ ਬਣ ਕੇ ਇਹ ਵੀ ਇੱਕ ਇਤਿਹਾਸ ਬਣਾਉਣ ਜਾ ਰਿਹਾ, ਕਿਉਂਕਿ ਇਸ ਤੋਂ ਪਹਿਲਾਂ ਹਲਕਾ ਬਟਾਲੇ ਤੋਂ ਕਦੀ ਕੋਈ ਕੈਬਨਿਟ ਮਿਨਿਸਟਰ ਨਹੀਂ ਬਣਿਆ। ਦੂਸਰੀ ਵੀ ਇੱਕ ਕੈਬਨਿਟ ਮਿਨਿਸਟਰ ਦੇ ਕੋਲ ਫਿਰ ਹੱਕ ਅਧਿਕਾਰ ਵੀ ਬਹੁਤ ਹੁੰਦੇ ਨੇ ਔਰ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੀਆਂ ਜੜ੍ਹਾਂ ਇਸ ਹਲਕੇ ਦੇ ਵਿੱਚ ਹੋਰ ਮਜ਼ਬੂਤ ਹੋਣਗੀਆਂ, ਕਿਉਂਕਿ ਬੜੇ ਐਨਰਜੈਟਿਕ ਤੇ ਬੜੇ ਜੋਸ਼ੀਲੇ ਨੌਜਵਾਨ ਨੇ ਅਮਨ ਸ਼ੇਰ ਸਿੰਘ ਕਲਸੀ। ਔਰ ਉਮੀਦ ਕਰਦੇ ਹਾਂ, ਕਿਉਂਕਿ ਪਾਰਟੀ ਵੀ ਇਹਨਾਂ ਤੋਂ ਕਾਫੀ ਉਮੀਦਾਂ ਰੱਖਦੀ ਹੈ, ਕਿ ਹੋਰ ਬਿਹਤਰ ਢੰਗ ਦੇ ਨਾਲ ਇੱਥੇ ਵਿਚਰਨਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ। ਔਰ ਵੇਖਦੇ ਹਾਂ ਕਿ ਇਹਨਾਂ ਨੂੰ ਡਿਪਾਰਟਮੈਂਟ ਕਿਹੜਾ ਮਿਲਦਾ।
ਹਾਂਜੀ,
ਕੱਲ੍ਹ ਨੂੰ ਕਿਤੇ ਐਕਸਾਈਜ਼ ਐਂਡ ਟੈਕਸੇਸ਼ਨ ਮਿਲ ਗਿਆ ਤੇ ਫਿਰ ਜਿਹੜੇ ਮਤਲਬ ਸ਼ਰਾਬ ਦੇ ਠੇਕੇਦਾਰ ਆ, ਉਹਨਾਂ ਦੀਆਂ ਵੀ ਧੜਕਣਾਂ ਤੇਜ਼ ਹੋ ਸਕਦੀਆਂ।
ਪੱਪੂ ਜੈਂਤੀਪੁਰੀ ਹੋ ਰਹੇ ਹੁੰਦੇ ਆ ਜੀ। ਤੁਸੀਂ ਤੁਸੀਂ ਨਾਂ ਲੈਣੇ ਸਾਰੇ ਕੋ ਡਰਦੇ ਹੋ, ਉਹ ਹਵਾ ਥੋੜਾ ਖਾ ਥੋੜਾ ਜਾਣਗੇ ਕਿਸੇ ਨੂੰ।
<laughs> ਬਿਲਕੁਲ ਠੀਕ, ਹਾਂਜੀ, ਠੀਕ ਹੈ,
ਨਾਂ ਲਿਆ ਕਰੋ, ਸ਼ਰੇਆਮ ਨਾਂ ਲਿਆ ਕਰੋ, ਜਿਹਦਾ ਵੀ ਨਾਂ ਲੈਣਾ ਸ਼ਰੇਆਮ ਡੰਕੇ ਦੀ ਚੋਟ ਤੇ ਲਿਆ ਕਰੋ।
ਠੀਕ ਹੈ,
ਜੇ ਇਹ ਵਾਲੇ ਮਿਨਿਸਟਰ ਬਣ ਗਏ, ਐਕਸਾਈਜ਼ ਮਿਨਿਸਟਰ ਬਣ ਗਏ, ਤੇ ਜਿਹੜਾ ਇਹ ਫਿਰ ਇਹਨਾਂ ਦਾ ਸਿੱਧਾ ਟਾਰਗੇਟ ਹੋਏਗਾ ਪੱਪੂ ਜੈਂਤੀਪੁਰੀਆ ਤੇ ਉਹਨਾਂ ਦਾ ਧੜਾ, ਕਿਉਂਕਿ ਉਹਨਾਂ ਨੇ ਇਹਨਾਂ ਦੇ ਲੋਕ ਸਭਾ ਵਿੱਚ ਫਜ਼ੀਹਤ ਕੀਤੀ ਹੈ ਤੇ ਇਹਨਾਂ ਉਹਨਾਂ ਜਿਹੜਾ ਲਲਕਾਰਾ ਨਹੀਂ, ਉਹ ਪਹਿਲਾਂ ਕੀਤੀ ਹੋਏਗੀ, ਉਹ ਪਹਿਲਾਂ ਦੀਆਂ ਗੱਲਾਂ ਨੇ, ਉਹ ਹੁਣ ਪੁਰਾਣੀਆਂ ਹੋ ਗਈਆਂ।
ਹਾਂਜੀ, ਠੀਕ। ਨਹੀਂ, ਕਿਤੇ ਨਾ ਕਿਤੇ ਆਂਦੇ ਆ ਮਦਦ ਵੀ ਕੀਤੀ ਹੈ। ਹਾਂਜੀ, ਠੀਕ ਹੈ,
ਨਵੀਂ ਗੱਲ 'ਚ ਉਹਨਾਂ ਨੇ ਲਲਕਾਰਾ ਜਿਹੜਾ ਮਾਰਿਆ ਸੀ, ਹਾਲਾਂਕਿ ਸ਼ੈਰੀ ਕਲਸੀ ਹੋਰਾਂ ਲਲਕਾਰੇ ਦਾ ਜਵਾਬ ਦਿੱਤਾ ਸੀ ਲਲਕਾਰੇ ਨਾਲ, ਪਰ ਉਹਦੀਆਂ ਜਿਹੜੀਆਂ ਗਿਣਤੀਆਂ ਮਿੰਤੀਆਂ ਜਮ੍ਹਾਂ ਘਟਾਓ ਉਹ ਬਾਅਦ 'ਚ ਕਰਾਂਗੇ ਕਿਤੇ।
ਹਾਂਜੀ, ਠੀਕ ਠੀਕ।
ਲੇਕਿਨ ਹਾਲ ਦੀ ਘੜੀ ਇਹੋ ਹੀ ਹੈ ਕਿ ਉਹਨਾਂ ਦੇ ਜਿਹੜੇ ਲੋਕ ਨੇ ਉਹ ਕਹਿ ਰਹੇ ਨੇ ਕਿ ਜਿੱਦਾਂ ਅਸੀਂ ਕਿਲ੍ਹਾ ਫਤਿਹ ਕੀਤਾ ਜਿਮਨੀ ਚੋਣ ਦਾ, ਉੱਦਾਂ ਹੀ ਅਸੀਂ ਮੰਤਰੀ ਪਦ ਲੈ ਕੇ ਤੇ ਬਾਕੀ ਜਿਮਨੀ ਚੋਣਾਂ ਵੀ ਜਿੱਤਾਂਗੇ। ਤੇ ਇਹਦੇ ਨਾਲ ਹੀ ਆਪਾਂ ਆਉਣ ਵਾਲੇ ਸਮੇਂ 'ਚ ਤੁਹਾਨੂੰ ਬਹੁਤ ਜਲਦ ਦੱਸਾਂਗੇ ਕਿ ਉਹਨਾਂ ਤੇ ਗੁਣਾ ਪਏਗਾ ਕਿ ਨਹੀਂ।
ਬਿਲਕੁਲ, ਇਹਦਾ ਮਤਲਬ ਵੀ ਜੈਂਤੀਪੁਰੀ ਤੇ ਕਹਿਣ ਕਹਿਣਗੇ ਹੀ, ਅਰਦਾਸਾਂ ਕਰਨਗੇ ਵੀ ਇਹ ਮਿਨਿਸਟਰ ਭਾਵੇਂ ਬਣ ਜੇ ਪਰ ਇਹਨੂੰ ਐਕਸਾਈਜ਼ ਮਹਿਕਮਾ ਨਾ ਮਿਲ ਜੇ ਕਿਤੇ।
ਹਾਂ ਬਿਲਕੁਲ।
ਤੇ ਚਲੋ ਵੇਖਦੇ ਆ ਜੀ ਇਹ ਗੱਲ ਜਿਹੜੀ ਆ ਕਿੱਧਰ ਨੂੰ ਜਾਂਦੀ ਆ। ਸਾਡੀ Vishav T V ਦੀ ਨਜ਼ਰ ਲਗਾਤਾਰ ਬਣੀ ਰਹੇਗੀ ਤੇ ਅਸੀਂ ਤੁਹਾਡੀ ਨਾਲ ਹਰ ਇੱਕ ਜਾਣਕਾਰੀ ਸਾਂਝੀ ਕਰਦੇ ਰਵਾਂਗੇ। ਤੁਸੀਂ ਵੇਖਦੇ ਰਹਿਣਾ ਜੀ Vishav T V। ਜਿਨ੍ਹਾਂ ਨੇ ਅਜੇ ਤੱਕ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਹੁਣ ਤੁਹਾਡੇ ਕੋਲ ਇਜਾਜ਼ਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।